ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਵਾਲੇ ਸੂਟ, ਸਾਰੇ ਸੂਟ ਤੁਹਾਨੂੰ ਪ੍ਰਿੰਟਿੰਗ ਮਿਲਣਗੇ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ, ਬਹੁਤ ਜ਼ਿਆਦਾ ਸੋਹਣੀ, ਬਹੁਤ ਆਫ 'ਚ ਸੂਟ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰਿੰਟ ਸੂਟ ਪਾਉਣ ਦਾ ਸ਼ੌਂਕ ਹੈ ਜੀ, ਉਹ ਜਲਦੀ ਤੋਂ ਜਲਦੀ ਸਾਰੀ ਵੀਡੀਓ ਦੇਖਿਓ ਜੀ, ਆਰਡਰ ਕਰੋ। ਬਹੁਤ ਹੀ ਪਿਆਰੇ ਸੂਟ ਹੈ ਜੀ, ਖਾਦੀ ਮਸਲੀਨ ਦੇ ਸੂਟ ਹੈ ਜੀ। ਇੱਕ ਖਾਦੀ ਮਸਲੀਨ ਦੇ ਬੜੇ ਪਨੇ ਦੀ ਤੁਹਾਨੂੰ 175 ਸ਼ਰਟ ਮਿਲੂਗੀ ਜੀ, ਪੂਰੀ ਬੜੇ ਪਨੇ ਦੀ। ਬਾਟਮ ਤੁਹਾਨੂੰ 2.5 ਮੀਟਰ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 835 ਰੁਪਏ। ਓਨਲੀ 835 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਜਾਊਗਾ ਜੀ, ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਇੱਕ ਤੋਂ ਇੱਕ ਤੁਹਾਨੂੰ ਪ੍ਰਿੰਟ ਮਿਲਣਗੇ, ਇੱਕ ਤੋਂ ਇੱਕ ਤੁਹਾਨੂੰ ਡਿਜ਼ਾਈਨ ਮਿਲਣਗੇ, ਕਲਰ ਲਾਈਟ ਦੋਨੋਂ ਤਰ੍ਹਾਂ ਦੇ ਆ, ਪਰ ਸਾਰੇ ਸੂਟ ਤੁਹਾਨੂੰ ਪ੍ਰਿੰਟ ਹੀ ਮਿਲਣਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 835, 835 ਵਿਦ ਸ਼ਿਪਿੰਗ ਹੈ ਜੀ। ਕੋਈ ਇਹਨਾਂ ਦੀ ਸ਼ਿਪਿੰਗ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਈ ਜਾਊਗੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਜੀ, ਉਹ ਸਾਡਾ WhatsApp number ਹੈ। ਇਸੀ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਮਸਲੀਨ ਦੀ ਸ਼ਰਟ ਹੈ ਜੀ, 175, 175 ਬੜੇ ਪਨੇ ਦੀ ਸ਼ਰਟ ਹੈ ਜੀ। ਪੂਰੀ ਖੁੱਲੀ ਡੁੱਲੀ ਕਮੀਜ਼ ਮਿਲੂਗੀ, ਤੁਸੀਂ ਜਿੰਨੇ ਮਰਜ਼ੀ ਲੰਬੇ ਆ, ਬਣੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ 835। ਅਗਲੇ ਸੂਟ ਚੈੱਕ ਕਰੋ ਜੀ, ਆਲ ਓਵਰ ਪ੍ਰਿੰਟ ਸੂਟ ਹੈ ਜੀ, ਬਹੁਤ ਹੀ ਪਿਆਰਾ, ਪਿਓਰ ਕਾਟਨ ਹੈ ਜੀ, ਡਿਜੀਟਲ ਪ੍ਰਿੰਟ ਆਲ ਓਵਰ। ਤੁਹਾਨੂੰ 5 ਮੀਟਰ ਦੀ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 775, 775 ਸੂਟ ਦਾ ਪ੍ਰਾਈਜ਼ ਹੈ ਜੀ। SC brand ਦਾ ਸੂਟ ਹੈ ਜੀ, SC brand. ਕੋਈ ਇਹਦਾ ਕਲਰ ਨਹੀਂ ਜਾਣਾ ਜੀ, ਬਹੁਤ ਹੀ ਵਧੀਆ। ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ, ਤੁਹਾਨੂੰ ਕਲੀਅਰ ਦੱਸ ਦਈਏ ਜੀ, ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਪਰ ਕਈ ਮੇਰੀਆਂ ਭੈਣਾਂ ਲਾਈਨਿੰਗ ਵਾਲੇ ਸੂਟ ਹੀ ਪਾਉਂਦੀਆਂ, ਉਹ ਤੁਹਾਡੀ ਆਪਣੀ ਚੁਆਇਸ ਹੈ ਜੀ, ਪਰ ਸੂਟ ਵਿੱਚ ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਜਦ ਆਪਾਂ ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਕਰਵਾਉਂਦੇ ਹਾਂ ਜੀ, ਆਪਣੀ ਬਹੁਤ ਜ਼ਿਆਦਾ ਬੱਚਤ ਹੋ ਜਾਂਦੀ ਹੈ ਜੀ। ਇੱਕ ਸਟਿਚਿੰਗ ਘੱਟ ਜਾਂਦੀ ਹੈ, ਦੂਜੀ ਲਾਈਨਿੰਗ ਦਾ ਖਰਚਾ ਘੱਟ ਜਾਂਦਾ ਹੈ। ਇਸ ਕਰਕੇ ਮੇਰੀਆਂ ਭੈਣਾਂ ਲਈ ਬਹੁਤ ਹੀ ਵਧੀਆ ਸੂਟ ਹੈ ਇਹ, ਕਾਟਨ, ਪਿਓਰ ਕਾਟਨ ਹੈ ਜੀ, SC brand ਦਾ ਸੂਟ ਹੈ ਜੀ। ਇਹ ਸੂਟ ਬਹੁਤ ਹੀ ਹੰਢਣਸਾਰ ਹੁੰਦਾ ਜੀ, ਬਹੁਤ ਜ਼ਿਆਦਾ। ਤੁਸੀਂ ਐਨ ਇਹਨੂੰ ਜਿੰਨਾ ਮਰਜ਼ੀ ਰੱਜ ਕੇ ਹੰਢਾਇਓ ਜੀ, ਸੂਟ ਦਾ ਕੋਈ ਕਲਰ ਨਹੀਂ ਜਾਣਾ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈ 775। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। Cambric cotton digital print suit ਹੈ ਜੀ, ਕੈਂਬਰਿਕ ਕਾਟਨ, ਬਹੁਤ ਪਿਆਰੇ ਚੈੱਕ ਬਣਿਆ ਹੋਇਆ ਸੂਟ 'ਚ। 2.5 2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, 2.5 2.5 ਮੀਟਰ ਦੀ। 699 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਬੈਸਟ ਕੁਆਲਿਟੀ ਹੈ ਜੀ ਸੂਟਾਂ ਦੀ, ਬਹੁਤ ਬੈਸਟ ਕੁਆਲਿਟੀ। ਸਾਰੇ ਸੂਟ ਤੁਹਾਨੂੰ ਡਿਸਕਾਊਂਟ ਤੇ ਮਿਲਣਗੇ ਜੀ। ਬਹੁਤ ਹੀ ਪਿਆਰੇ ਕਲਰ ਹੈ ਜੀ। ਜੇ ਤੁਸੀਂ ਇਹਨਾਂ ਸੂਟਾਂ ਨਾਲ ਦੁਪੱਟਾ ਬਾਏ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਲੱਗ ਤੋਂ ਮੈਸੇਜ ਕਰ ਦਿਓ, ਅਸੀਂ ਦੁਪੱਟਾ ਡਾਈ ਕਰਵਾ ਕੇ ਤੁਹਾਨੂੰ ਨਾਲ ਭੇਜ ਦੂੰਗੇ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 699।
ਇਹਨਾਂ ਸੂਟਾਂ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਂਦੀ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ ਤੁਹਾਨੂੰ। 5 ਮੀਟਰ ਦੀ ਕੱਟ ਮਿਲੂਗੀ, 5 ਮੀਟਰ ਦੀ। ਬਹੁਤ ਸੋਹਣੇ ਚਿਕਨ ਵਰਕ ਹੈ, ਵਿੱਚ ਚਿਕਨ ਹੈ ਸਾਰੇ ਜੇ ਤੁਹਾਨੂੰ ਚਿਕਨ ਮਿਲੂਗਾ ਜੀ। ਚਿਕਨ ਨਹੀਂ ਹੁੰਦੀ ਸਾਰੀ, ਆਲ ਓਵਰ 5 ਮੀਟਰ ਸੂਟ ਤੁਹਾਨੂੰ ਚਿਕਨ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 848। 848 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ ਅਸੀਂ ਘਰ ਬੈਠਿਆਂ ਨੂੰ। ਪ੍ਰਿੰਟਿੰਗਾਂ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ। ਜੇ ਤੁਸੀਂ ਮਾਰਕੀਟ ਵਿੱਚ ਇਹਦਾ ਰੇਟ ਪਤਾ ਕਰਿਓ ਜੀ, ਮਾਰਕੀਟ ਵਿੱਚ ਰੇਟ ਹੈ ਇਹਦਾ 1200 ਰੁਪਿਆ। 1200 ਰੁਪਿਆ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। 848 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਪ੍ਰਿੰਟਿੰਗ ਚੈੱਕ ਕਰੋ, ਕਲਰ ਚੈੱਕ ਕਰੋ, ਐਨ ਤੁਹਾਨੂੰ ਖੁੱਲ੍ਹਾ ਡੁੱਲਾ ਸੂਟ ਬਣੂਗਾ ਜੀ। ਕੋਈ ਵੀ 5 ਮੀਟਰ ਤੋਂ ਕੱਟ ਘੱਟ ਨਹੀਂ ਹੋਊਗੀ ਜੀ। ਐਨ ਚੈੱਕ ਕਰਕੇ ਤੁਹਾਡਾ ਪਾਰਸਲ ਲਾਉਂਦੇ ਆ ਜੀ। ਇੱਦਾਂ ਦੀ ਗੱਲ ਨਹੀਂ ਵੀ ਜੇ ਤੁਹਾਨੂੰ 5 ਮੀਟਰ ਕਹਿ ਤਾ ਤਾਂ ਤੁਹਾਡੇ ਤੱਕ 5 ਮੀਟਰ ਹੀ ਪਹੁੰਚੂਗਾ ਜੀ। ਆਲ ਓਵਰ ਸੂਟ ਹੈ ਜੀ, ਬਹੁਤ ਜ਼ਿਆਦਾ ਪਿਆਰਾ। ਸੂਟਾਂ ਦੀ ਲੁੱਕ ਬਹੁਤ ਪਿਆਰੀ ਆ। ਸੂਟ ਇਹ ਤੁਸੀਂ ਬਾਹਰ ਅੰਦਰ ਨੂੰ ਜਿੱਥੇ ਮਰਜ਼ੀ ਪਾਓ, ਬਹੁਤ ਹੀ ਪਿਆਰਾ ਕਾਟਨ ਦਾ ਸੂਟ ਮਿਲੂਗਾ ਜੀ, ਬਹੁਤ ਸੋਹਣਾ। 848 ਸੂਟ ਦਾ ਪ੍ਰਾਈਜ਼ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਮੈਚਿੰਗ ਸੂਟ ਹੈ ਜੀ, ਪਿਓਰ ਮਖਮਲੀ ਕਾਟਨ ਜੀ, ਬਹੁਤ ਹੀ ਪਿਆਰੀ ਕਾਟਨ ਹੈ ਜੀ, ਬਹੁਤ ਹੀ ਪਿਆਰੀ। 2.5 1.75 ਤੁਹਾਨੂੰ ਬੜੇ ਪੰਨੇ ਦੀ ਸ਼ਰਟ ਮਿਲੂਗੀ ਜੀ, ਬਾਟਮ ਮਿਲੂਗੀ ਤੁਹਾਨੂੰ 2.5 ਮੀਟਰ ਦੀ, ਬਹੁਤ ਪਿਆਰੀ। ਸੂਟ ਦਾ ਪ੍ਰਾਈਜ਼ ਹੈਗਾ ਜੀ 799। 799 ਵਿੱਚ ਬਹੁਤ ਹੀ ਡਿਜ਼ਾਈਨਰ ਸੂਟ ਮਿਲੂਗਾ ਜੀ। ਚੈੱਕ ਕਰੀ ਜਾਇਓ ਨਾਲ ਦੀ ਨਾਲ। ਕਾਟਨ ਬਹੁਤ ਹੀ ਵਧੀਆ, ਇਹ ਬਹੁਤ ਵਧੀਆ ਕੁਆਲਿਟੀ ਆ ਕਾਟਨ ਦੀ। ਕਲਰ ਚੈੱਕ ਕਰੋ ਜੀ, ਤੁਹਾਨੂੰ ਇੱਕ ਤੋਂ ਇੱਕ ਕਲਰ ਮਿਲੂਗਾ ਜੀ। ਚੈੱਕ ਕਰੀ ਜਾਓ ਨਾਲ ਦੀ ਨਾਲ ਕਲਰ। ਬਹੁਤ ਸੋਹਣਾ ਪਿੰਕ ਕਲਰ ਦਾ ਬਰੀਕ ਬੂਟੀ ਦੀ ਤੁਹਾਨੂੰ ਸ਼ਰਟ ਮਿਲੂਗੀ, ਬਰੀਕ ਬੂਟੀ ਦੀ ਸ਼ਰਟ ਮਿਲੂਗੀ, ਪਲੇਨ ਤੁਹਾਨੂੰ ਬਾਟਮ ਮਿਲੂਗੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਸਾਡਾ WhatsApp number ਹੈ ਜੀ। ਇਸ ਨੰਬਰ 'ਤੇ ਤੁਸੀਂ ਆਪਣਾ ਔਡਰ ਡਨ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਮੈਚਿੰਗ ਸੂਟਾਂ ਦੇ ਕਿਆ ਕਹਿਣੇ, ਕਲਰਾਂ ਦੇ ਕਿਆ ਕਹਿਣੇ, ਕੱਪੜੇ ਦੇ ਕਿਆ ਕਹਿਣੇ। ਜਦ ਸੂਟ ਤੁਹਾਡੇ ਤੱਕ ਪਹੁੰਚੂਗਾ ਜੀ, ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਬਹੁਤ ਹੀ ਪਿਆਰੇ ਤੁਹਾਨੂੰ ਕਾਟਨ ਦੇ ਸੂਟ ਮਿਲਣਗੇ ਜੀ। 799 ਸੂਟ ਦਾ ਪ੍ਰਾਈਜ਼ ਹੈ ਜੀ, 799 ਸੂਟ ਦਾ ਪ੍ਰਾਈਜ਼ ਹੈ। ਕਲਰ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ, ਕਲਰ ਚੈੱਕ ਕਰੋ ਨਾਲ ਦੀ ਨਾਲ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਸਾਡਾ WhatsApp number ਹੈ ਜੀ। ਸੂਟ ਬਾਏ ਕਰਨ ਲਈ ਤੁਸੀਂ ਇਸੇ ਨੰਬਰ 'ਤੇ ਸਕਰੀਨਸ਼ਾਟ ਭੇਜ ਸਕਦੇ ਆ। ਕਲਰ ਦੇਖੋ ਜੀ, ਕਿੰਨੇ ਸਰਦਾਰੀ ਕਲਰ ਹੈ ਜੀ। ਜਦ ਤੁਸੀਂ ਸੂਟ ਇਹ ਵੇਅਰ ਕਰੋਗੇ ਜੀ, ਤੁਹਾਨੂੰ ਹਰੇਕ ਬੰਦਾ ਪੁੱਛੂਗਾ ਵੀ ਸੂਟ ਕਿੱਥੋਂ ਮੰਗਵਾਇਆ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ, ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 799। 799 ਵਿੱਚ ਤੁਹਾਨੂੰ ਬਹੁਤ ਪਿਆਰਾ ਅਸੀਂ ਕਾਟਨ ਦਾ ਸੂਟ ਦੇ ਰਹੇ ਹਾਂ। ਕੋਈ ਇਹ ਕਾਟਨ ਖਰਾਬ ਹੋਣ ਵਾਲੀ ਨਹੀਂ ਜੀ। ਕਾਟਨ 500 ਦੀ ਵੀ ਆਉਂਦੀ ਹੈ, ਕਾਟਨ 400 ਦੀ ਵੀ, 300 ਦਾ ਸੂਟ ਵੀ ਦੇ ਦੇਣਾ ਜੀ ਤੁਹਾਨੂੰ। ਗਰਮੀਆਂ 'ਚ ਆਮ ਸੂਟ ਮਿਲ ਜਾਣਾ ਤਾਂ ਤੁਸੀਂ ਕਹਿਣਾ 300 ਦਾ ਸੂਟ ਲਿਆਂਦਾ ਮੈਂ, ਪਰ ਉਹ ਦੋ ਧੋਆਂ ਤੇ ਬਾਅਦ ਖਰਾਬ ਜੀ। ਇਹ ਸੂਟ ਪੂਰੇ ਹੰਢਣਸਾਰ ਹੈ ਜੀ।
ਇੱਦਾਂ ਦੇ ਸੂਟ ਬਾਏ ਕਰਨ ਲਈ ਤੁਸੀਂ ਜਿਹੜਾ ਮੇਰੇ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਉਹ ਸੂਟ 'ਤੇ ਤੁਸੀਂ ਪਿਕ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਪਿਓਰ ਕਾਟਨ, ਪਿਓਰ ਕਾਟਨ, ਮਖਮਲੀ ਕਾਟਨ ਹੈ ਜੀ, ਐਨ ਸੋਫਟ। ਜਿਹੜੀਆਂ ਮੇਰੀਆਂ ਭੈਣਾਂ ਦੀ ਸਕਿਨ ਦੀ ਪ੍ਰੋਬਲਮ ਹੈ, ਉਹ ਕਹਿ ਦਿੰਦੀਆਂ ਵੀ ਅਸੀਂ ਕਾਟਨ ਬਿਲਕੁਲ ਸੋਫਟ ਪਾਉਣੀ ਆ, ਉਹਨਾਂ ਲਈ ਬਹੁਤ ਹੀ ਵਧੀਆ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 799। 799 ਵਿੱਚ ਤੁਹਾਨੂੰ ਪਿਓਰ ਕਾਟਨ ਦਾ ਸੂਟ ਘਰ ਬੈਠਿਆਂ ਨੂੰ ਮਿਲੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਮੈਂ 2 ਮਿੰਟ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਕਾਟਨ 500 ਦੀ ਵੀ ਆ ਜਾਂਦੀ ਹੈ, ਕਾਟਨ 2500 ਦੀ ਵੀ ਆਉਂਦੀ ਆ। ਉਸੇ ਤਰ੍ਹਾਂ ਦਾ ਇੱਕ ਇਹ ਪਿਓਰ ਕਾਟਨ ਹੈ ਜੀ, ਪ੍ਰਿੰਟਡ ਮਿਕਸ, ਬਹੁਤ ਹੀ ਵਧੀਆ ਕਾਟਨ ਹੈ। ਜਿਨ੍ਹਾਂ ਭੈਣਾਂ ਇਹ ਕਾਟਨ ਪਾਉਂਦੀਆਂ ਜੀ, ਉਹਨਾਂ ਨੂੰ ਪਤਾ ਹੋਊਗਾ ਵੀ ਇਹਨਾਂ ਦਾ ਕਿੰਨਾ ਵਧੀਆ ਰਿਜ਼ਲਟ ਹੈ ਜੀ। ਬਹੁਤ ਹੀ ਵਧੀਆ ਕਾਟਨ ਹੈ ਜੀ, ਇੰਨੀ ਸੋਫਟ, ਇੰਨਾ ਲਾਈਟ weight suit, ਕਿਆ ਕਹਿਣੇ। ਸੂਟ ਦੀ ਲੁੱਕ ਬਹੁਤ ਪਿਆਰੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1699। 1699 ਵਿੱਚ ਤੁਹਾਨੂੰ ਕਾਟਨ ਦਾ ਸੂਟ ਇਹ ਬਹੁਤ ਹੀ ਪਿਆਰਾ ਮਿਲੂਗਾ ਜੀ। ਮਤਲਬ ਕਿ 202% ਅਸੀਂ ਬਹੁਤ ਵਾਰ ਕਹਿੰਦੇ ਹਾਂ, ਪਰ ਇਹਦੀ ਅਸੀਂ 300% ਗਾਰੰਟੀ ਲੈਂਦੇ ਹਾਂ ਜੀ। ਕੋਈ ਸੂਟ ਦਾ ਕਲਰ ਨਹੀਂ ਜਾਊਗਾ, ਕੁਛ ਨਹੀਂ ਜੀ। ਸੂਟ ਇੰਨਾ ਹੰਢਣਸਾਰ ਹੈ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ, ਚਾਹੇ ਕਲਰ ਲਾਈਟ ਹੈ ਚਾਹੇ ਕਲਰ ਡਾਰਕ ਹੈ, ਪਰ ਸੂਟ ਦਾ ਪਾਉਂਗੇ ਨਾ ਤੁਸੀਂ ਯਾਦ ਕਰੋਗੇ ਜੀ। ਇਹਦੇ ਤੁਸੀਂ ਬਾਟਮ 'ਤੇ ਵਰਕ ਵੀ ਕਰਵਾ ਸਕਦੇ ਆ। ਇਹਨੂੰ ਹੋਰ ਫੈਂਸੀ ਡਿਜ਼ਾਈਨਰ ਬਣਾਉਣ ਲਈ ਤੁਸੀਂ ਬਾਟਮ 'ਤੇ ਵਰਕ ਕਰਾਓ ਅਤੇ ਨਾਲ ਟਾਈ ਇਨ ਡਾਈ ਦੁਪੱਟਾ ਡਾਈ ਕਰਾ ਲਓ ਜੀ। ਸੂਟ ਦੇ ਕਿਆ ਕਹਿਣੇ, ਸੂਟ ਬਹੁਤ ਹੀ ਪਿਆਰਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1699 ਵਿਦ ਸ਼ਿਪਿੰਗ ਜੀ। ਕੋਈ ਸ਼ਿਪਿੰਗ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਵਿਦ ਸ਼ਿਪਿੰਗ 1699 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਨੰਬਰ WhatsApp number ਵੀ ਹੈ, ਇਸ ਨੰਬਰ 'ਤੇ ਤੁਸੀਂ ਗੱਲ ਵੀ ਕਰ ਸਕਦੇ। ਕਈ ਮੇਰੀਆਂ ਆਂਟੀਆਂ ਨਹੀਂ ਪਿਕ ਭੇਜ ਸਕਦੀਆਂ, ਉਹਨਾਂ ਨੂੰ ਨਹੀਂ WhatsApp ਦਾ ਨਹੀਂ ਨੌਲੇਜ ਹੈ ਜ਼ਿਆਦਾ, ਪਰ ਆਪਣੇ ਘਰ ਵਿੱਚ ਕੋਈ ਬੱਚਾ ਹੁੰਦਾ, ਉੱਦਾਂ ਬੰਦਾ ਉਹ ਤੋਂ ਕਰਵਾ ਦਿੰਦਾ ਜੀ, ਹੈ ਨਾ, ਵੀ ਕਰ ਲਓ, ਕੋਈ ਵੀਰ ਭਾਈ ਕੋਈ ਵੀ ਕਰ ਦਿੰਦਾ। ਪਰ ਕਈਆਂ ਦੇ ਪ੍ਰੋਬਲਮ ਹੁੰਦੀ ਹੈ ਕਿ ਬੱਚੇ ਬਾਹਰ ਹੈ, ਨਹੀਂ ਕਰ ਸਕਦਾ ਕੋਈ, ਤਾਂ ਤੁਸੀਂ ਮੈਨੂੰ ਡਾਇਰੈਕਟ ਕਾਲ ਕਰ ਲਿਆ ਕਰੋ, ਸੂਟ ਦਾ ਕਲਰ ਦੱਸ ਦਿਆ ਕਰੋ ਅਤੇ ਆਪਣਾ ਔਡਰ ਬੁੱਕ ਕਰ ਲਿਆ ਕਰੋ ਜੀ। ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਜੀ, ਸਭ ਹੱਲ ਹੈਗੇ ਆ ਜੀ ਸਾਡੇ ਕੋਲ, ਸਭ ਹੱਲ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟਾਂ ਦੇ ਕਿਆ ਕਹਿਣੇ। ਕਲਰ ਚੈੱਕ ਕਰੀ ਜਾਓ ਜੀ, ਇੱਕ ਤੋਂ ਇੱਕ ਤੁਹਾਨੂੰ ਕਲਰ ਮਿਲੂਗਾ ਜੀ। ਕਲਰ ਇੰਨੇ ਸੋਹਣੇ ਸੋਹਣੇ ਕਲਰ ਲੈ ਕੇ ਆਉਂਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1699। 1699 ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ, ਉਹ ਵੀ ਘਰ ਬੈਠਿਆਂ ਨੂੰ ਵਿਦਆਊਟ ਸ਼ਿਪਿੰਗ। ਪਰ ਸੂਟ ਐਨ ਮਲਾਈ ਵਰਗਾ ਸੂਟ ਹੈ ਜੀ, ਇੰਨਾ ਲਾਈਟ weight, lining ਦੀ ਕੋਈ ਨੀਡ ਨਹੀਂ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਭੇਜੀ ਜਾਓ ਜੀ।
ਆਪਣਾ ਸੂਟ ਬੁੱਕ ਕਰੀ ਜਾਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਾਟਮ 'ਤੇ ਵਰਕ ਵਾਲਾ ਸੂਟ ਜੀ। ਇਹ ਸੂਟ ਹੈਗਾ ਹੈ ਜੀ ਪਸ਼ਮੀਨੇ ਦਾ। ਪਸ਼ਮੀਨਾ ਵੀ ਐਦਾਂ ਪਸ਼ਮੀਨਾ ਨਹੀਂ ਹੈ ਵੀ ਬਹੁਤ ਜ਼ਿਆਦਾ, ਇੱਕ ਹੁੰਦਾ ਮੋਟਾ ਮੋਟਾ ਪਸ਼ਮੀਨਾ, ਉਹ ਨਹੀਂ, ਬਹੁਤ ਲਾਈਟ weight pashmina ਜੀ। ਬਿਲਕੁਲ ਡਿਸਕਾਊਂਟ 'ਤੇ ਸੂਟ ਕੱਢਤਾ ਜੀ। ਇਹ ਸੂਟ ਅਸੀਂ ਖੁਦ 1500 ਦਾ ਪਹਿਲਾਂ ਸੇਲ ਕਰਿਆ, ਇਹਦਾ ਰੇਟ ਹੀ 1500 ਸੀਗਾ ਜੀ। ਹੁਣ ਜਿਵੇਂ 2 3 ਇੱਕ ਪੀਸ ਮੇਰੇ ਕੋਲ ਪਿਆ, 4 ਪੀਸ ਪਏ ਆ, 4 ਪੀਸ ਵਿਕ ਗਏ, ਇੱਕ ਪੀਸ ਰਹਿ ਗਿਆ, 4 ਦਾ ਸੈੱਟ ਹੁੰਦਾ, ਇੱਕ ਸੂਟ ਰਹਿ ਗਿਆ, ਉਹਦੇ ਵਿੱਚੋਂ ਸੂਟ ਸੀਗੇ, ਮੈਂ ਕਿਹਾ ਚਲੋ ਸੇਲ 'ਤੇ ਲਾ ਦਿੰਦੇ ਹਾਂ। ਸੂਟ ਦਾ ਪ੍ਰਾਈਜ਼ ਹੈਗਾ 999, 999 ਸੂਟ ਦਾ ਪ੍ਰਾਈਜ਼ ਹੈ ਜੀ। ਬਾਟਮ 'ਤੇ ਵਰਕ ਹੋਇਆ ਵਾ। ਜੇ ਤੁਸੀਂ ਇੰਨਾ ਕੁ ਵਰਕ ਵੀ ਕਰਵਾਉਂਦੇ ਆ ਨਾ ਜੀ, 600-700 'ਤੇ ਸੂਟ ਘੱਟ ਵਰਕ ਨਹੀਂ ਹੁੰਦਾ। ਇਹ ਸੂਟ ਤੁਹਾਨੂੰ ਘਰ ਤੱਕ ਵਿਦ ਸ਼ਿਪਿੰਗ 999 ਵਿੱਚ ਜਾਊਗਾ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈ, ਇਹ ਵੀ ਤੁਹਾਨੂੰ ਪਸ਼ਮੀਨੇ ਦਾ ਮਿਲੂਗਾ। ਪਸ਼ਮੀਨੇ ਦਾ ਸੂਟ, ਪਸ਼ਮੀਨਾ ਵੂਲ ਸੂਟ ਹੈ ਜੀ। ਬਹੁਤ ਹੀ ਪਿਆਰੀ ਸ਼ਰਟ ਹੈ 2.5 ਮੀਟਰ ਦੀ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 898। ਉਹੀ ਗੱਲ ਜੀ, ਜਿਹੜਾ ਤੁਹਾਡੇ ਕੋਲ ਪੀਸ ਬਚਦੇ ਆ ਜੀ, ਉਹ ਮੈਂ ਸੇਲ ਵਿੱਚ ਕੱਢਤੇ ਜੀ, ਇਸ ਕਰਕੇ ਇਹਦਾ ਵੀ ਲਾਹਾ ਲਿਓ, ਕਿਉਂਕਿ ਵਿੰਟਰ ਸਟਾਰਟਿੰਗ 'ਚ ਇਹੀ ਸੂਟ ਤੁਹਾਨੂੰ 1300-1300 ਦੇ ਘੱਟ ਨਹੀਂ ਮਿਲਣਾ ਜੀ। ਕਿਉਂਕਿ ਤੁਸੀਂ ਖੁਦ ਸਮਝਦਾਰ ਹੈ, ਤੁਸੀਂ ਮੈਨੂੰ ਸੋਚੋਗੇ ਵੀ ਸ਼ਾਇਦ ਵੇਚਣ ਦੀ ਮਾਰੀ ਕਹਿ ਰਹੀ ਹੈ। ਨਹੀਂ ਜੀ, ਇਹਨਾਂ ਦਾ ਕੁਛ ਖਰਾਬ ਨਹੀਂ ਹੋਣਾ, ਕਿਉਂਕਿ ਪਸ਼ਮੀਨਾ ਹਰ ਸਾਲ ਹੀ ਚੱਲਦਾ। ਇਹ ਹੋ ਜਾਂਦਾ ਕਿ ਥੋੜ੍ਹੀ ਜਿਹੀ ਡਿਜ਼ਾਈਨਿੰਗ ਚੇਂਜ ਹੋ ਜਾਂਦੀ ਆ, ਪਰ ਪਸ਼ਮੀਨਾ ਤਾਂ ਆਪਾਂ ਪਾਉਂਦੇ ਹੀ ਆ, ਆਪਾਂ ਖੁਦ ਵੇਅਰ ਕਰ ਲੂੰਗੇ ਜਾਂ ਆਪਾਂ ਕਿਸੇ ਆਪਣੇ ਕੋਈ ਫੰਕਸ਼ਨ ਹੁੰਦਾ ਆਪਾਂ ਕਿਸੇ ਨੂੰ ਦੇਣਾ ਲੈਣਾ ਉਹ ਕਰ ਦੂੰਗੇ। ਪਰ ਮੈਨੂੰ ਇਹ ਹੁੰਦਾ ਕਿ ਨਵਾਂ ਸਟਾਕ ਆ ਜਾਊਗਾ ਤੁਸੀਂ, ਇਸ ਕਰਕੇ ਅਸੀਂ ਘੱਟ ਰੇਟ 'ਚ ਕੱਢ ਦਿੰਦੇ ਹਾਂ, ਕੁਛ ਨਹੀਂ ਬਚਾਉਂਦੇ ਅਸੀਂ ਫਿਰ ਇੱਦਾਂ। ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਡਾਇਮੰਡ ਕਾਟਨ ਦਾ ਸੂਟ ਹੈ ਜੀ। ਡਾਇਮੰਡ ਕਾਟਨ ਕਹਿੰਦੇ ਆ ਇਹਨੂੰ। ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ, ਨਾਲ ਇਹਦੇ ਕਾਟਨ ਦਾ ਹੀ ਤੁਹਾਨੂੰ ਪ੍ਰਿੰਟ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ, ਬਹੁਤ ਹੀ ਪਿਆਰੀ ਕਾਟਨ ਹੈ ਜੀ, ਜਿਹੜੀ ਕਹਿੰਦੇ ਵੀ ਹੱਦ ਤੋਂ ਜ਼ਿਆਦਾ ਸੋਹਣੀ, ਸੀ ਥਰੂ ਕਾਟਨ ਨਹੀਂ ਹੈਗੀ ਜੀ, ਕੋਈ ਇਹਦੇ 'ਚ ਕੁਛ ਨਹੀਂ ਦਿਖਣਾ, ਚਾਹੇ ਇਹਦਾ ਲਾਈਟ ਕਲਰ ਹੈ, ਪਰ ਸੂਟ ਦੀ ਲੁੱਕ ਬਣ ਕੇ ਕਿਆ ਕਹਿਣੇ, ਬਹੁਤ ਪਿਆਰੀ ਆਉਣੀ ਹੈ ਜੀ। 1370 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਇਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਾਟਮ ਵਰਕ ਦੇ ਸੂਟ। ਬਾਟਮ ਵਰਕ ਦੇ ਸੂਟ ਹੈ, ਫੈਬਰਿਕ ਹੈਗਾ ਡਿਜੀਟਲ ਪ੍ਰਿੰਟ ਕਾਟਨ ਮਸਲੀਨ ਅਤੇ ਬਹੁਤ ਹੀ ਗੁੱਡ ਕੁਆਲਿਟੀ ਹੈ ਸੂਟ ਦੀ। ਦੁਪੱਟਾ ਪਿਓਰ ਮਸਲੀਨ ਦਾ ਜੀ, ਡਿਜੀਟਲ ਪ੍ਰਿੰਟ ਲੈਸ ਨਾਲ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਅੱਜ ਦਾ ਰੇਟ ਹੈਗਾ ਇਹਦਾ ਜੀ 948 ਰੁਪਿਆ, 948 ਰੁਪਿਆ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਨਾਲ ਦੀ ਨਾਲ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਲਾਈਟ ਲਾਈਟ, ਜਿਵੇਂ ਗਰਮੀਆਂ 'ਚ ਆਪਾਂ ਲਾਈਟ ਲਾਈਟ ਸੂਟ ਵੇਅਰ ਕਰਨੇ ਜ਼ਿਆਦਾ ਪਸੰਦ ਕਰਦੇ ਹਾਂ ਜੀ। 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਲੀਲਨ ਡਿਜੀਟਲ ਪ੍ਰਿੰਟ ਸੂਟ ਹੈ ਜੀ, ਬਹੁਤ ਹੀ ਪਿਆਰਾ। ਦੇਖੋ ਜੀ, ਮੈਂ ਫੈਬਰਿਕ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਂਦੀ ਹਾਂ, ਜਿਹਦੇ ਵਿੱਚ ਲਾਈਨਿੰਗ ਲੱਗਣੀ ਆ ਮੈਂ ਉਹ ਵੀ ਤੁਹਾਨੂੰ ਦੱਸਦੀ ਹਾਂ।
ਇਸ ਕਰਕੇ ਜੀ ਵੀਡੀਓ ਨੂੰ ਜਿਹੜੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੀਆਂ ਆਂਟੀਆਂ, ਇਹ ਬੱਚੀਆਂ, ਉਹ ਵੀਡੀਓ ਧਿਆਨ ਨਾਲ ਦੇਖਦੀਆਂ ਨਾ, ਤਾਂ ਉਹ ਬਿਲਕੁਲ ਟੈਨਸ਼ਨ ਫਰੀ ਹੋ ਕੇ ਆਪਣਾ ਔਡਰ ਕਰਦੀਆਂ। ਜਿਹੜੀ ਆਪਾਂ ਵੀਡੀਓ ਕੱਟਤੀ, ਅੱਗੇ ਲੰਘ ਗਏ, ਇਹ ਨਹੀਂ ਸੋਹਣਾ ਲੱਗਿਆ, ਇਹ ਨਹੀਂ ਸੋਹਣਾ ਲੱਗਿਆ, ਇਹ ਨਾ ਕਰਿਆ ਕਰੋ ਜੀ। ਵੀਡੀਓ ਪੂਰੀ ਐਂਡ ਤੱਕ ਦੇਖਣੀ ਆ ਔਰ ਇੱਕ ਇੱਕ ਦੇਖਣੀ ਆ, ਕਿਉਂਕਿ ਵੀਡੀਓ 'ਚ ਮੈਂ ਤੁਹਾਨੂੰ ਐਨ ਕਲੀਅਰ ਦੱਸਦੀ ਹਾਂ ਜੀ। ਪਹਿਲਾਂ ਪ੍ਰਿੰਟਿੰਗ ਚੈੱਕ ਕਰੀ ਜਾਓ ਜੀ। ਸੂਟ ਬਣ ਕੇ ਇੰਨਾ ਪਿਆਰਾ ਬਣਨਾ ਨਾ ਜੀ, ਕਿਆ ਕਹਿਣੇ। ਲੀਲਨ ਕਾਟਨ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 899, 899 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਇਹ ਸੂਟ ਚੈੱਕ ਕਰੋ ਜੀ, ਆਲ ਓਵਰ ਕੱਟ ਮਿਲੂਗੀ, ਡਿਜੀਟਲ ਪ੍ਰਿੰਟ ਨਾਲ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1600 ਰੁਪਈਆ, 1600 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ। ਪਿਓਰ ਮਸਲੀਨ ਕਾਟਨ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ, ਵਿਸਕੋਸ ਮਸਲੀਨ ਤੁਹਾਨੂੰ ਦੁਪੱਟਾ ਮਿਲੂਗਾ ਜੀ, ਐਨ ਹੈਵੀ ਕੁਆਲਿਟੀ ਦਾ। ਸੂਟ ਦੇ ਕਿਆ ਕਹਿਣੇ, ਐਨ ਹੈਵੀ ਕੁਆਲਿਟੀ ਦਾ ਤੁਹਾਨੂੰ ਸੂਟ ਮਿਲੂਗਾ ਜੀ। ਉਸ ਤੋਂ ਬਾਅਦ ਜੀ ਸੂਟ ਚੈੱਕ ਕਰੀ ਜਾਓ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ, ਕੋਈ ਵੀ ਰਹਿ ਨਾ ਜਾਇਓ ਜੀ। ਬਹੁਤ ਹੀ ਪਿਆਰੇ ਪਿਆਰੇ ਕਾਟਨ ਦੇ ਸੂਟ ਹੈ, ਕਿਉਂਕਿ ਜੇ ਤੁਸੀਂ ਆਪਣੇ ਟੇਲਰ ਨੂੰ ਹੁਣ ਗਰਮੀਆਂ ਵਾਲੇ ਸੂਟ ਲੈ ਕੇ ਦਉਂਗੇ ਜੀ ਸਟਿਚ ਕਰਨ ਲਈ, 15 ਦਿਨ ਹਫਤਾ ਤਾਂ ਲਾ ਦਿੰਦੇ ਆ ਟੇਲਰ ਪੱਕਾ ਹੀ, ਕਿਉਂਕਿ ਮੇਰੀ ਖੁਦ ਦੀ ਵੀ ਬੁਟੀਕ ਹੈ। ਅਗਰ ਸਟਾਰਟਿੰਗ ਵਿੱਚ ਤੁਸੀਂ ਸੂਟ ਵੇਅਰ ਕਰਿਓ, ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਕੈਂਬਰਿਕ ਕਾਟਨ ਡਿਜੀਟਲ ਪ੍ਰਿੰਟ, 2.5 2.5 metre ਦੀ ਕੱਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 650 ਰੁਪਈਆ, 650 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਪ੍ਰਿੰਟਿੰਗ ਸ਼ਰਟ ਮਿਲੂਗੀ, ਨਾਲ ਚੈੱਕ ਵਾਲੀ ਬਾਟਮ ਮਿਲੂਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਓਨਲੀ ਪ੍ਰਾਈਜ਼ ਹੈਗਾ 650, 650 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੋ ਜੀ। ਜਿਵੇਂ ਤੁਸੀਂ ਦੇ ਤੇ ਟੇਲਰ ਨੂੰ ਸੂਟ, ਹੁਣ ਜਿਵੇਂ ਸਟਾਰਟਿੰਗ ਗਰਮੀ ਸਟਾਰਟਿੰਗ ਵਿੱਚ ਸੋਹਣੇ ਸੋਹਣੇ ਸੂਟ ਪਾਇਓ। ਜੇ ਤੁਸੀਂ ਗਰਮੀ ਚੜ੍ਹੇ 'ਤੇ ਹੀ ਦਿੱਤੇ ਜੀ, ਅੱਧੀ ਗਰਮੀ ਤਾਂ ਟੇਲਰ ਕੋਲੇ ਲੰਘ ਗਈ, ਤੁਸੀਂ ਕਦ ਸੂਟ ਪਾਇਆ ਜੀ? ਅਸੀਂ ਖੁਦ ਬੁਟੀਕ ਹੈ ਜੀ ਮੇਰੀ, ਮੇਰੇ ਕੋਲ ਗਰਮੀ ਵਾਲੇ ਸੂਟਾਂ ਦੀ ਬੁਕਿੰਗ ਹੋਣ ਲੱਗ ਗਈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਬਲੋਕ ਪ੍ਰਿੰਟਡ ਹੈ, ਹੈਂਡ ਵਰਕ ਹੋਇਆ ਵਾ ਸਾਰੇ ਸੂਟ 'ਤੇ, ਬਹੁਤ ਹੀ ਕਾਂਤਾ ਵਰਕ, ਬਹੁਤ ਸੋਹਣਾ ਚੰਦੇਰੀ ਚੰਦੇਰੀ, ਬਹੁਤ ਹੀ ਪਿਆਰਾ ਸੂਟ ਦਾ ਫੈਬਰਿਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਫੈਬਰਿਕ ਸੂਟ ਪਾਇਆ ਹੈ ਨਾ, ਉਹਨੂੰ ਪਤਾ ਹੁੰਦਾ ਕਿ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਪਾਇਆ ਵਾ। ਸੂਟ ਦਾ ਪ੍ਰਾਈਜ਼ ਹੈਗਾ ਜੀ, ਸਾਰੇ 'ਤੇ ਤੁਹਾਨੂੰ ਹੈਂਡ ਵਰਕ ਮਿਲੂਗਾ ਜੀ, ਬਲੋਕ ਪ੍ਰਿੰਟਡ ਪ੍ਰਿੰਟ ਮਿਲੂਗਾ ਔਰ ਸੂਟ ਦਾ ਪ੍ਰਾਈਜ਼ ਹੈਗਾ ਜੀ 1999, 1999 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਦੇਖੋ ਕਿੰਨੇ ਆ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਜੀ, ਉਹ ਸਾਡਾ WhatsApp number ਹੈ। ਇੰਨਾ ਪਿਆਰਾ ਸੂਟ ਨਾ, ਜਿਵੇਂ ਕਹਿ ਲਓ ਦੁਪਹਿਰ ਖਿੰਡੀ ਦਾ ਫੁੱਲ ਖਿੜਦਾ ਨਾ, ਜਦ ਤੁਸੀਂ ਇਹ ਸੂਟ ਵੇਅਰ ਕਰੋਗੇ ਤੁਸੀਂ ਇੰਨੇ ਖਿੜੇ ਖਿੜੇ ਲੱਗੋਗੇ ਜੀ, ਜਿਹੜੇ ਪ੍ਰਿੰਟ ਸੂਟ ਪਾਉਣ ਦੇ ਸ਼ੌਕੀਨ ਹੈ ਜੀ। ਦੁਪੱਟਾ ਵੀ ਨਾਲ ਤੁਹਾਨੂੰ ਬਹੁਤ ਹੀ ਪਿਆਰਾ ਮਿਲਣ ਵਾਲਾ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ, ਹੈਂਡ ਵਰਕ ਹੋਇਆ ਵਾ ਸਾਰੇ ਦੁਪੱਟੇ 'ਤੇ, ਬਲੋਕ ਪ੍ਰਿੰਟਡ ਹੈ ਐਂਡ ਲੈਸ the finishing ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1999। Thank you so much video ਨੂੰ ਪਿਆਰ ਦੇਣ ਲਈ।